ਪਬਲਿਕ ਨੂੰ ਬਹੁਤ ਤੰਗ ਆ ਜੀ, ਆਪਣੇ ਚਾਰ ਪਿੰਡ ਅੱਗੇ ਆ ਜੀ, ਬਹੁਤ ਬੁਰਾ ਹਾਲਤ ਆ ਜੀ, ਨਿਕਲਣਾ ਬੜਾ ਔਖਾ ਬਰਸਾਤ ਦੇ ਵਿੱਚ ਜੀ।
ਤੇ ਹੁਣ ਇਹਦਾ ਥੋੜਾ ਜਿਹਾ ਮੀਂਹ ਬਾਰਿਸ਼ ਘਟੀ ਹੈ ਤੇ ਪਾਣੀ ਘਟਿਆ ਹੈ। ਪਹਿਲਾਂ ਤਾਂ ਇੱਥੋਂ ਇੱਕ ਵੀ ਬੰਦਾ ਆ ਜਾ ਨਹੀਂ ਸਕਦਾ ਸੀ।
ਅਸੀਂ ਜਿੱਦਾਂ ਡਿਊਟੀ ਜਾਣਾ ਹੁੰਦਾ ਸਵੇਰੇ, ਨਦੀ ਆ ਜਾਂਦੀ, ਐਬਸੈਂਟ ਹੀ ਹੁੰਦੀਆਂ ਫਿਰ।
ਪੰਜਾਬ ਦੇ ਵਿੱਚ ਲਗਾਤਾਰ ਵਿਕਾਸ ਦਾ ਦਾਅਵਾ ਕਰਨ ਵਾਲੀ aam aadmi party ਦੀ ਸਰਕਾਰ ਕਿਸ ਤਰੀਕੇ ਦੇ ਨਾਲ ਫੇਲ ਹੁੰਦੀ ਹੈ, ਦਾਅਵੇ ਕਿਸ ਤਰੀਕੇ ਦੇ ਨਾਲ ਖੋਖਲੇ ਸਾਬਤ ਹੁੰਦੇ ਨੇ। ਇਹ ਪਿੰਡ ਜੈਂਤੀ ਮਾਜਰੀ ਨੂੰ ਜਾਣ ਵਾਲਾ ਰਸਤਾ ਹੈ ਔਰ ਉਸ ਦੇ ਉੱਤੇ ਜਿਹੜਾ ਇਹ ਪੁਲ ਬਣਿਆ ਹੋਇਆ। ਹਾਲਾਂਕਿ ਹਾਲਾਤ ਜਿਹੜੇ ਨੇ ਬੇਹੱਦ ਗੰਭੀਰ ਬਣੇ ਹੋਏ ਆ। ਇਸ ਇਲਾਕੇ ਦੇ ਵਿੱਚ ਜਿਹੜੇ ਲੋਕ ਇਧਰੋਂ ਜਾਣ ਵਾਲੇ, ਲਗਭਗ 5 ਤੋਂ 6 ਪਿੰਡ ਜਿਹੜੇ ਨੇ ਇਸ ਰਸਤੇ ਤੋਂ ਅੱਗੇ ਨੇ, ਪਰ ਸਾਰੇ ਜਿਹੜੇ ਆਪਣੀ ਜਾਨ ਨੂੰ ਰਿਸਕ 'ਚ ਪਾ ਕੇ ਇਸ ਰਸਤੇ ਰਾਹੀਂ ਲੰਘਦੇ ਨੇ, ਫਿਰ ਚਾਹੇ ਉਹ ਸਕੂਲੀ ਵਿਦਿਆਰਥੀ ਹੋਣ, ਬੱਚੇ ਹੋਣ ਜਾਂ ਫਿਰ ਆਪਣੇ ਕੰਮਕਾਰ ਦੇ ਲਈ ਜਾਣ ਵਾਲੇ ਜਿਹੜੇ ਲੋਕ ਹੋਣ। ਤਾਂ ਇਸ ਦੇ ਵਿੱਚ ਵਿਕਾਸ ਕਿੱਥੇ ਖੜਾ ਹੈ, ਵਿਕਾਸ ਕਿਸ ਲੀਹਾਂ ਤੇ ਤੁਰ ਰਿਹਾ ਹੈ? ਤਾਂ ਚੌਧਰੀ ਸ਼ਾਮ ਲਾਲ ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਤੋਂ। ਕਿਸ ਤਰੀਕੇ ਨਾਲ ਦੇਖ ਰਹੇ ਹੋ ਸਾਰੀਆਂ ਚੀਜ਼ਾਂ? ਕਿਉਂਕਿ ਵਿਕਾਸ ਕਹਿੰਦੇ ਬਹੁਤ ਜ਼ਿਆਦਾ ਸੀ ਕਰਤਾ ਪੰਜਾਬ ਦੇ ਵਿੱਚ, ਪਰ ਹਾਲਾਤ ਕਿਸ ਤਰ੍ਹਾਂ ਖੜੇ ਨੇ?
ਭਾਈ ਸਾਹਿਬ, ਪਹਿਲੇ ਤਾਂ ਤੁਹਾਡਾ ਇਸ ਮੌਕੇ ਤੇ ਆਉਣ ਦਾ ਬਹੁਤ ਬਹੁਤ ਧੰਨਵਾਦ। ਆਪਾਂ ਵਿਕਾਸ ਦੀ ਗੱਲ ਕਰਦੇ ਆਂ, ਮੈਨੂੰ ਤਾਂ ਸ਼ਰਮ ਆਉਂਦੀ ਹੈ ਇਹ ਗੱਲ ਕਰਦੇ ਨੂੰ। ਜਿਹੜੇ ਹਾਲਾਤ, ਅਸੀਂ ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਦੂਰੀ ਤੇ ਖੜੇ ਆਂ ਤੇ ਮੌਜੂਦੇ ਵਿਧਾਨ ਸਭਾ ਸੈਕਟਰੀਏਟ ਤੋਂ 5 ਕਿਲੋਮੀਟਰ ਦੂਰ ਤੇ ਆਂ, ਤੇ ਪਿਛਲੇ 70 ਸਾਲਾਂ ਦਾ ਜਿਹੜਾ ਵਿਕਾਸ ਹੈ, ਉਹਦੇ ਵਿੱਚ ਪਿਛਲੀ ਵਾਰੀ ਅਕਾਲੀ ਦਲ ਦੀ ਸਰਕਾਰ ਨੇ ਕਾਜ਼ਵੇ ਬਣਾਏ ਸੀ ਤੇ ਇਹਨਾਂ ਦੀ ਹਰ ਸਾਲ ਰਿਪੇਅਰ ਮੰਗਦੇ ਆ। ਪਿਛਲੇ 10 ਸਾਲਾਂ ਦੀ ਜਦੋਂ ਆ 8.5 ਸਾਲਾਂ ਦੇ ਵਿੱਚ ਇਹਨਾਂ ਦੀ ਨਾ ਰਿਪੇਅਰ ਹੋਣ ਕਰਕੇ ਤੇ ਇਹ ਕਾਜ਼ਵੇ ਵੀ ਟੁੱਟ ਗਏ। ਜਿਹੜੀ ਸਰਕਾਰ ਵਿਕਾਸ ਦੀ ਗੱਲ ਕਰਦੀ ਹੈ, ਸਰਦਾਰ ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਵਿਕਾਸ ਦੀ ਗੱਲ ਕਰਦੇ ਆ, ਤੇ ਆ ਤੁਸੀਂ ਹਾਲਾਤ ਦੇਖ ਹੀ ਲਏ ਕਿਦਾਂ ਦੇ। ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਦੂਰੀ ਤੇ ਖੜੇ ਅਸੀਂ ਤੇ ਸਾਡੇ ਲੋਕ ਇੱਥੇ ਬਹੁਤ ਪਰੇਸ਼ਾਨ ਹੋ ਰਹੇ ਹੈ। ਤੇ ਜਦ ਕਿ ਇਹ ਕੰਮ ਪਹਿਲ ਦੇ ਆਧਾਰ ਤੇ ਵਿਕਾਸ ਪਤਾ ਨਹੀਂ ਪੰਜਾਬ 'ਚ ਉਹਨਾਂ ਨੇ ਕਿਹੜੇ ਜ਼ਿਲ੍ਹੇ 'ਚ ਕੀਤਾ, ਸੰਗਰੂਰ ਕੀਤਾ, ਬਠਿੰਡੇ ਕੀਤਾ, ਪਤਾ ਨਹੀਂ ਪਠਾਨਕੋਟ ਕੀਤਾ, ਪਤਾ ਨਹੀਂ ਕਿੱਥੇ ਕੀਤਾ। ਸਰਕਾਰ ਗੱਲ ਕਰਦੀ ਹੈ ਜਿਹੜੀ ਵਿਕਾਸ ਦੀ, ਆ ਤੁਹਾਡੇ ਸਾਹਮਣੇ ਵਿਕਾਸ ਹੈ। ਇਹਨਾਂ ਕਾਜ਼ਵਿਆਂ ਦੀ ਰਿਪੇਅਰ ਨਹੀਂ ਕਰਾ ਸਕੀ ਸਰਕਾਰ ਅਜੇ ਤੱਕ। ਤੇ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਆ ਜਿਹੜੇ ਘੱਟੋ ਘੱਟ ਇਹਨਾਂ ਜੇ ਰਿਪੇਅਰ ਹੋ ਜਾਂਦੀ ਤਾਂ ਇਹ ਬਚ ਜਾਣੇ ਸੀ।
ਨਹੀਂ, ਜਿਸ ਤਰੀਕੇ ਦੇ ਨਾਲ ਅੱਗੇ ਕਿੰਨੇ ਕੁ ਪਿੰਡ ਹੋਰ ਨੇ, ਪਰ ਇਹੀ ਰਸਤਾ ਮੇਨ ਜਾਂਦਾ ਜਾਂ ਇਸ ਤੋਂ ਇਲਾਵਾ ਕੋਈ ਹੋਰ ਰਸਤਾ ਵੀ ਹੈਗਾ ਇਹਨਾਂ 'ਚ?
ਇਹ ਦਰਅਸਲ ਨਹੀਂ, ਓਲਡ ਬੱਦੀ ਦੇ ਨਾਂ ਤੇ ਇਹ ਰੋਡ ਹੈ। ਇਹ ਤੇ ਅੱਗੇ ਚਾਰ ਪਿੰਡ ਡਿਸਟ੍ਰਿਕਟ ਮੋਹਾਲੀ ਦੇ ਹੈ ਤੇ ਦੋ ਪਿੰਡ ਜਿਹੜੇ ਹਰਿਆਣੇ ਦੇ ਹੈ। ਹਰਿਆਣੇ ਦਾ ਜਿਹੜਾ ਜਦ ਕਿ ਮੇਨ ਹਾਈਵੇ ਤੋਂ ਲਿੰਕ ਤੋਂ 4 ਕਿਲੋਮੀਟਰ ਅੰਦਰ ਆ ਕੇ ਉਹਨਾਂ ਨੇ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ 20 ਫੁੱਟਾ ਰੋਡ ਚੌੜਾ ਪੁਲੀਆਂ ਲਾ ਕੇ ਕੰਪਲੀਟ ਬਣਾਇਆ ਹੋਇਆ ਹੈ। ਉਹ ਤੋਂ ਅੱਗੇ ਸਾਡਾ ਜਿੱਥੋਂ ਡਿਸਟ੍ਰਿਕਟ ਮੋਹਾਲੀ ਸਟਾਰਟ ਹੁੰਦਾ, ਉਹ ਤੋਂ ਅੱਗੇ ਵਿਕਾਸ ਨਾਂ ਦੀ ਚੀਜ਼ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਹੈ। ਹਾਂਜੀ।
ਪਰ ਇਹ ਤਾਂ ਮਤਲਬ ਦੂਰੀ ਵੀ ਕੁਝ ਖਾਸ ਨਹੀਂ, ਜਿਵੇਂ ਤੁਸੀਂ ਜ਼ਿਕਰ ਕੀਤਾ 5 ਕਿਲੋਮੀਟਰ ਵਿਧਾਨ ਸਭਾ ਸੈਕਟਰੀਏਟ ਤੋਂ ਹੈ, ਪਰ ਮੁੱਖ ਮੰਤਰੀ ਨਿਵਾਸ ਤੋਂ ਕਿੰਨੀ ਕੁ ਦੂਰੀ ਹੋਗੀ ਇਹਦੀ?
ਮੁੱਖ ਮੰਤਰੀ ਨਿਵਾਸ ਤੋਂ ਨਵਾਂ ਗਰਾਉਂ ਤੋਂ ਅਸੀਂ ਸਾਰੇ 3 3.5 ਕਿਲੋਮੀਟਰ ਦੂਰ ਤੇ ਹੈ। ਨਵਾਂ ਗਰਾਉਂ ਦੇ ਨਾਲ ਮੁੱਖ ਮੰਤਰੀ ਨਿਵਾਸ ਹੈ। ਮੁੱਖ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਂਦੇ ਆ, ਪਰ ਉਹਨਾਂ ਨੂੰ ਆਪਣੇ ਉਹਦੀ ਕੁਰਸੀ ਦੇ ਨੀਚੇ ਦਾ ਏਰੀਆ ਨਹੀਂ ਦਿਖਦਾ।
ਜਿਹੜੇ ਲੋਕ ਸਾਡੇ ਹਨੇਰੇ 'ਚ ਨਾ ਦੀਵੇ ਹੋਲੇ ਹਨੇਰੇ ਵਾਲਾ ਕੰਮ ਕੀਤਾ ਹੋਇਆ। ਇਹਨਾਂ ਚੀਜ਼ਾਂ ਨੂੰ ਦੇਖ ਕੇ ਅਸੀਂ ਹੁਣ ਅੱਗੇ ਹੋ ਕੇ ਤੁਰੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਅਸੀਂ ਇੱਥੇ ਹਲਕੇ ਦੇ ਵਿੱਚ ਜਿੱਦਾਂ ਬਾਹਰੋਂ ਆ ਕੇ ਇੱਥੇ ਜਿਹੜੀ ਬੜੀ ਨਿਕੰਮੀ ਹੈ ਪਾਰਟੀਆਂ ਦੀ, ਬਾਹਰੋਂ ਲਿਆ ਕੇ ਕੈਂਡੀਡੇਟ ਦੇ ਦਿੰਦੇ, ਉਹਨਾਂ ਨੂੰ ਇਹਨਾਂ ਇਲਾਕੇ ਬਾਰੇ ਕੀ ਪਤਾ ਹੈ? ਤੇ ਹੁਣ ਤੁਸੀਂ
ਪਾਸੇ ਚੌਧਰੀ ਸਾਹਿਬ, ਜਿਵੇਂ ਅਸੀਂ ਦੇਖੇ ਲੈਂਡ ਪੂਲਿੰਗ ਸਕੀਮ ਲਿਆਂਦੀ, ਲੈਂਡ ਪੂਲਿੰਗ ਸਕੀਮ ਸ਼ਹਿਰ ਦਾ ਵਿਕਾਸ ਕਹਿੰਦੇ ਸੀ ਵਿਕਾਸ ਕਰਨਾ, ਲੇਕਿਨ 3 ਕਿਲੋਮੀਟਰ ਦੇ ਤਾਂ ਵਿਕਾਸ ਹੋ ਨਹੀਂ ਪਾਇਆ। ਪੰਜਾਬ 'ਚ ਕਿਸ ਤਰੀਕੇ ਦੇ ਨਾਲ ਲੈਂਡ ਪੂਲਿੰਗ ਫਿਲਹਾਲ ਬਾਅਦ ਦੇ ਵਿੱਚ ਭਾਵੇਂ ਯੂ ਟਰਨ ਲੈ ਲਿਆ aam aadmi party ਨੇ?
ਸਰ, ਜਿਹੜੀ ਲੈਂਡ ਪੂਲਿੰਗ ਦੀ ਤਾਂ ਇਹ ਤਾਂ ਦੇਖੋ ਤੁਸੀਂ ਹੁਣ ਸਾਡੇ ਸਰਦਾਰ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿੰਨਾ ਜ਼ੋਰ ਲਾ ਕੇ ਪੰਜਾਬ ਨੂੰ ਬਚਾਇਆ। ਨਹੀਂ ਜਿਹੜਾ ਹਾਲਾਤ ਸਾਡੇ ਨਾਲ ਹੋ ਰਿਹਾ ਸੀ ਇੱਥੇ, ਆਹੀ ਆਮ ਭਾਈ ਜ਼ਿਮੀਂਦਾਰ ਦੇ ਭਾਈ ਨਾਲ ਹੋਣਾ ਸੀ, ਇਹ ਸੇਮ ਹੀ ਹੋਣਾ ਸੀ। ਵਿਕਾਸ ਕਰ 65,000 ਏਕੜ ਉਹਨੇ ਜ਼ਮੀਨ ਅਕਵਾਇਰ ਕਰਨੀ ਸੀ, ਜਦ ਕਿ ਇੱਥੇ ਇਹ ਤਾਂ ਅਸੀਂ ਤਾਂ ਲੋਕ ਪੁਸ਼ਤਾਂ ਤੋਂ ਇਸ ਇਲਾਕੇ ਦੇ, ਇਸ ਏਰੀਏ ਦੇ, ਇਸ ਵਿਧਾਨ ਸਭਾ ਦੇ, ਇਸ ਜ਼ਿਲ੍ਹੇ ਦੇ, ਇਸ ਸਟੇਟ ਦੇ ਜੰਮ ਪਲ ਹੈ, ਇੱਥੇ ਰਹਿਣ ਵਾਲੇ ਹੈ। ਸਾਡੇ ਲੋਕਾਂ ਦੇ ਕੀ ਹਾਲਾਤ ਹੈ?
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇੱਥੇ ਲੋਕ ਜਿਹੜੇ ਨੇ, ਇਹ ਤਸਵੀਰਾਂ ਨੇ, ਮੈਂ ਆਪਣੇ ਸਹਿਯੋਗੀ ਧਨੰਜੇ ਸ਼ਰਮਾ ਨੂੰ ਕਹਾਂਗਾ ਇਹ ਵੀ ਦਿਖਾਣ, ਕਿਉਂਕਿ ਲੋਕ ਫਿਲਹਾਲ ਪਰੇਸ਼ਾਨ ਹੋ ਕੇ ਤਾਂ ਇੱਥੋਂ ਪਹੁੰਚ ਰਹੇ ਨੇ। ਤਾਂ ਕਿੰਨੀ ਕੁ ਮੁਸ਼ਕਲ ਹੁੰਦੀ ਹੈ ਜਦੋਂ ਤੁਸੀਂ ਉੱਧਰੋਂ ਇਸ ਪਾਸੇ ਜਾਂਦੇ ਜਾਂ ਵਾਪਸ ਆਪਣੇ ਪਿੰਡਾਂ ਵਾਲੇ ਪਾਸੇ ਨੂੰ ਜਾਂਦੇ?
ਇੱਥੇ ਤਾਂ ਜੀ ਦੇਖੋ ਜੀ ਬਹੁਤ ਮੁਸ਼ਕਲ ਆ ਜੀ। ਸਰਕਾਰ ਦੇ ਬਹੁਤ ਖਬਰਾਂ ਲਵਾ ਲਈ ਅਸੀਂ, ਸੁਣਾਈ ਕਿਤੇ ਨਹੀਂ ਹੋ ਰਹੀ ਜੀ। ਪਬਲਿਕ ਨੂੰ ਬਹੁਤ ਤੰਗ ਆ ਜੀ। ਆਪਣੇ ਚਾਰ ਪਿੰਡ ਅੱਗੇ ਆ ਜੀ, ਬਹੁਤ ਬੁਰਾ ਹਾਲਤ ਆ ਜੀ। ਨਿਕਲਣਾ ਬੜਾ ਔਖਾ ਬਰਸਾਤ ਦੇ ਵਿੱਚ ਜੀ।
ਬਿਲਕੁਲ ਬਿਲਕੁਲ। ਤਾਂ ਦੂਸਰੇ ਪਾਸੇ ਹੋਰ ਵੀ ਕਈ ਲੋਕ ਜਿਹੜੇ ਨੇ ਉਹ ਪਿੰਡਾਂ ਦੇ ਵਿੱਚੋਂ ਆ ਤਾਂ ਰਹੇ ਨੇ, ਪਰ ਸਥਿਤੀ ਤਾਂ ਕਿੰਨੀ ਕੁ ਮੁਸ਼ਕਲ ਹੁੰਦੀ ਹੈ?
ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ। ਇਹ ਹੁਣ ਇਹਦਾ ਥੋੜਾ ਜਿਹਾ ਮੀਂਹ ਬਾਰਿਸ਼ ਘਟੀ ਹੈ ਤੇ ਪਾਣੀ ਘਟਿਆ ਹੈ। ਪਹਿਲਾਂ ਤਾਂ ਇੱਥੋਂ ਇੱਕ ਵੀ ਬੰਦਾ ਆ ਜਾ ਨਹੀਂ ਸਕਦਾ ਸੀ। ਉੱਪਰ ਵਾਲੇ ਪਿੰਡ ਉੱਪਰ ਹੀ ਰਹਿ ਜਾਂਦੇ ਨੇ, ਇੱਧਰ ਦੇ ਇੱਧਰ ਹੀ ਰਹਿ ਜਾਂਦੇ ਨੇ, ਬਿਲਕੁਲ ਹੀ ਸੰਪਰਕ ਟੁੱਟ ਜਾਂਦਾ ਹੈ।
ਮਤਲਬ ਸੰਪਰਕ ਟੁੱਟ ਜਾਂਦਾ ਤਾਂ ਬਿਲਕੁਲ ਬਿਲਕੁਲ, ਦੇਖੋ ਇਹ ਤਸਵੀਰਾਂ ਜਿਹੜੀਆਂ ਨੇ, ਇਹ ਲੋਕ ਵੀ ਵਿਚਾਰੇ ਇੱਥੋਂ ਆ ਤਾਂ ਰਹੇ ਨੇ, ਪਰ ਮਜਬੂਰੀ ਵੱਧ ਆਪਣੇ ਘਰਾਂ ਨੂੰ ਜਾਣਾ ਜਾਂ ਆਪਣੇ ਘਰਾਂ ਤੋਂ ਵਾਪਸ ਆਉਣਾ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ। ਤੇ ਤੁਸੀਂ ਹੈਂਡੀਕੈਪ ਹੋ?
नहीं नहीं, नहीं।
ਤੇ ਫਿਰ ਕੀ ਦਿੱਕਤ ਕਿ ਉੱਥੋਂ ਜੋ ਚੱਲ ਕੇ ਤਾਂ ਮਤਲਬ ਪਰੇਸ਼ਾਨੀ ਕੀ ਹੈ ਅਸਲ ਦੇ ਵਿੱਚ? ਸਰਕਾਰ ਸੁਣਦੀ ਨਹੀਂ ਇਹ ਗੱਲ ਤੁਹਾਡੀ?
सरकार तो सुन नहीं रही जी, ताही तो काम खराब हो रहा है ज़्यादा। हाँ जी।
ਮਤਲਬ ਸਰਕਾਰ ਕਹਿੰਦੀ ਅਸੀਂ ਬਹੁਤ ਕੰਮ ਕਰ ਲਿਆ ਪੰਜਾਬ 'ਚ।
बहुत बुरा है, सड़क के हर जगह देख लो बुरा हाल है, यहाँ का तो ज़्यादा ही बुरा हाल है जी।
ਬਿਲਕੁਲ ਬਿਲਕੁਲ। ਤਾਂ ਕੁਝ ਵੀਰ ਵੀ ਇੱਥੇ ਜਿਹੜੇ ਆ ਪਹੁੰਚ ਰਹੇ ਇੱਥੋਂ, ਤਾਂ ਕਦੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਉੱਤੇ ਤੱਕ ਵੀ ਸਰਕਾਰ ਸੁਣ ਲੇ ਤੁਹਾਡੇ ਪਿੰਡਾਂ ਦੀ ਆਵਾਜ਼?
ਹਾਂਜੀ ਹਾਂ, ਆਵਾਜ਼ ਜੀ ਪਹੁੰਚਾਉਂਦੇ ਰਹੇ ਹਾਂ ਹਰ ਵਾਰ ਜੀ।
ਪਰ ਸੁਣਦੇ ਨਹੀਂ।
ਗਗਨ ਅਨਮੋਲ ਵੀ ਆਉਂਦੇ ਰਹੇ ਇੱਥੇ ਪਹਿਲਾਂ, MLA ਬਣਨ ਤੋਂ ਪਹਿਲਾਂ, ਜਦ ਤਾਂ ਉਹਨਾਂ ਨੇ ਵਾਅਦਾ ਕਰਿਆ ਸੀ, ਕਹਿੰਦਾ ਤੁਹਾਡੇ ਪੁਲਾਂ ਦੀ ਸਮੱਸਿਆ ਕਰਾਉਂਦੇ ਅਸੀਂ ਹੱਲ। ਕਿ ਅਸੀਂ ਜਿੱਦਾਂ ਡਿਊਟੀ ਜਾਣਾ ਹੁੰਦਾ ਸਵੇਰੇ, ਨਦੀ ਆ ਜਾਂਦੀ, ਐਬਸੈਂਟ ਹੀ ਹੁੰਦੀਆਂ ਫਿਰ।
ਅੱਛਾ,
ਹਾਂਜੀ ਹਾਂ, ਅੱਜ ਵੀ ਡਿਊਟੀ ਦਾ ਹੀ ਦਿਨ ਸੀ, ਜਿੱਦਾਂ ਛੁੱਟੀ ਦਾ ਵਰਕਿੰਗ ਡੇ।
ਵੋਟਾਂ ਦੇ ਟਾਈਮ ਫੈਂਕਦੇ ਬਹੁਤ ਬੜੀਆਂ ਨੇ, ਪਰ ਕਰਦੇ ਕੁਝ ਵੀ ਨਹੀਂ।
ਕਿਵੇਂ ਕਿਵੇਂ ਵੋਟਾਂ ਟਾਈਪ ਕੀ?
ਬਹੁਤ ਬੜੇ ਬੜੇ ਵਾਅਦੇ ਕਰਕੇ ਜਾਂਦੇ, ਆਹ ਕਰ ਦੂੰਗਾ, ਉਹ ਕਰ ਦੂੰ ਆਂਦਾ। ਉਸ ਤੋਂ ਬਾਅਦ ਇੱਕ ਆਪਣਾ ਮਕਸਦ ਪੂਰਾ ਹੋਣ ਦੋ, ਉਸ ਤੋਂ ਬਾਅਦ ਕੋਈ ਨਹੀਂ ਪਤਾ ਵੀ ਕਦ ਆਉਣਾ।
ਪਿਛਲੀ ਨਦੀਆਂ 'ਤੇ ਤਾਂ ਜ਼ਿਆਦਾ ਹੀ ਬੁਰਾ ਹਾਲ ਹੈ ਜੀ। ਪਿਛਲੇ ਰੈਂਪ ਟੁੱਟਿਆ ਵਾ ਪਿਆ, ਉਸ ਨਦੀ ਮੇ ਤਾਂ ਜ਼ਿਆਦਾ ਹੀ ਬਹੁਤ ਬੁਰਾ ਹਾਲ ਆ।
ਪਿੱਛੇ ਦੇਖੋ ਜੀ, ਸਾਰੀ ਨਦੀ ਟੁੱਟੀ ਪਈ ਹੈ ਜੀ।
ਤਾਂ ਬਿਲਕੁਲ ਬਿਲਕੁਲ, ਇਹ ਸਭ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਹੈ।
ਤਾਂ ਜਿਸ ਸਥਿਤੀ ਤੋਂ, ਜਿਸ ਰਸਤੇ ਤੋਂ ਇਹ ਲੋਕ ਨਿਕਲ ਕੇ ਆ ਰਹੇ ਨੇ, ਫਿਲਹਾਲ ਉਹ ਰਸਤਾ ਗੰਭੀਰ ਬਣਿਆ ਹੋਇਆ ਹੈ। ਐਮਐਲਏ ਵੀ ਪਹੁੰਚਦੇ ਰਹੇ, ਪਰ ਕਿਸੇ ਤਰੀਕੇ ਦਾ ਵਾਅਦਾ ਜਿਹੜਾ ਕੀਤਾ ਗਿਆ ਉਹ ਕਿਸੇ ਤਰੀਕੇ ਦੇ ਨਾਲ ਪੂਰਾ ਨਹੀਂ ਹੋਇਆ। ਪਰ ਹਾਲਾਂਕਿ ਇਹ ਸਭ ਦੇ ਵਿੱਚ ਹੁਣ ਅਗਲੀ ਤਸਵੀਰ ਕੀ ਨਿਕਲਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਧਨੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC News, ਜੈਂਤੀ ਮਾਜਰਾ।